ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਵੀ ਆਪ ਆਪਾਂ ਤੁਹਾਨੂੰ ਤੁਹਾਨੂੰ ਇੱਕ ਦਾ ਜਾਕਟ ਦਿਖਾਉਂਦੇ ਆ ਜੀ ਬਣੀ ਹੋਈ, ਤੇ ਇਹਦਾ ਬਾਰਡਰ ਇਸ ਤਰ੍ਹਾਂ ਬਣਾਇਆ ਹੋਇਆ ਆਪਾਂ। ਦੋਨਾਂ ਪਾਸੇ ਡਿਜ਼ਾਈਨ ਪਾਇਆ ਹੋਇਆ ਜੀ। ਗਲਾ ਇਹਦਾ ਇਸ ਤਰ੍ਹਾਂ ਬਣਾਇਆ ਹੋਇਆ, ਨਾਰਮਲ ਸਾਈਜ਼ ਹੀ ਹੈ ਜੀ। ਇਸ ਤਿੰਨ ਪਲਾਈ ਉੱਨ ਹੈ। ਵੈਸੇ ਤਾਂ ਫੋਨ 'ਚ ਵੀ, ਵੀਡੀਓ 'ਚ ਵੀ ਦਿਸੀ ਜਾਂਦੀ ਹੈ ਜੀ, ਤਿੰਨ ਪਲਾਈ ਉੱਨ ਹੈ। ਤੇ ਮੋਢੇ ਕਿੰਨੇ ਸੋਹਣੇ ਬਣਾਏ ਆ। ਚਲੋ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।